ਮਾਫੀ ਦੇਣੀ, ਅੱਜ ਮਰਗ ਦੇ ਭੋਗ ਤੇ ਮੈਂ ਗਿਆ ਕਿਤੇ, ਮਾਂ ਮਰੀ ਗਿਆਨੀ ਜੀ, ਤੇ ਉੱਥੇ ਉਹਨਾਂ ਕੀ ਕੀਤਾ, ਗੁਰਦੁਆਰੇ ਦੇ ਲੰਗਰ ਹਾਲ 'ਚ ਟੈਂਟ ਲਾਇਆ ਤੇ 5 ਤਰ੍ਹਾਂ ਦੇ ਪਕੌੜੇ, 4 ਤਰ੍ਹਾਂ ਦੀ ਮਠਿਆਈ, ਠੰਡੇ, ਆਈਸਕ੍ਰੀਮ, ਤੇ ਮੈਂ ਭੁਲੇਖਾ ਖਾ ਗਿਆ। ਮੈਂ ਕਿਹਾ ਵੀ ਮੈਂ ਮਰਗ ਦੀ ਕਥਾ ਕਰਨੀ ਭਾਈ ਸਾਹਿਬ, ਇੱਥੇ ਕਿਤੇ ਵਿਆਹ ਤਾਂ ਨਹੀਂ ਆ? ਉਹ ਕਹਿੰਦੇ ਨਹੀਂ ਗਿਆਨੀ ਜੀ, ਤੁਸੀਂ ਸਹੀ ਆਏ ਆ। ਮੈਂ ਕਿਹਾ ਵੀ ਜਿੱਦਾਂ ਦਾ ਮਾਹੌਲ ਚੱਲ ਜਿਆ ਵਾ ਵੀ ਤੇ ਵਿਆਹ ਦਾ ਪ੍ਰੋਗਰਾਮ। ਇੱਕ ਕਹਿੰਦਾ ਆਜੋ ਆਜੋ ਬਾਬਾ ਜੀ, ਬੀਬੀ ਵੱਡੀ ਕੀਤੀ। ਆਖੋ ਸਤਨਾਮ। ਹਾਂ, ਤੁਹਾਨੂੰ ਕਿਤੇ ਤੁਹਾਡਾ ਭਲਾ ਹੋ ਜੇ। ਓਏ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਕਹਿੰਦੇ ਅੱਜ ਮੇਰਾ ਘਰ ਟੁੱਟ ਗਿਆ, ਮੇਰੀ ਮਾਂ। ਇਹ ਏਡੇ ਕਮਲੇ ਪਾਲਟੀ ਕਰਨ ਦਾ ਹੈ, ਇਹ ਕਿੱਥੋਂ ਦੀ ਮਰਜ਼ਾਦਾ ਵਾ? ਤੇ ਬਾਬਾ ਜੀ ਅਰਦਾਸ ਕਰਨ ਦਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਇਹਨਾਂ ਦੀ ਮੱਤ ਤੇ ਗਿੱਟਿਆਂ 'ਚ ਚਲੇਗੀ ਤੇ ਉੱਚੀ ਕਿੱਥੇ ਰਹਿ ਗਈ?